ਦਾ ਦੇੜਾ ਤੀਆਂ ਦਾ ਤਿਹਾਡ ਮਨਾਇਆ ਜਾ ਰਿਹਾ ਕੀ ਕਹਿੰਦਾ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਲ ਅੱਜ ਫਿਬੀਨ ਫਟੇਕ ਦੇ ਵਿੱਚ ਤੀਆਂ ਦਾ ਤਿਹਾਡ ਤੀਆਂ ਦਾ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਇਹਦਾ مین ਮੋਟਿਵ ਪਰਪਸ ਇਹੀ ਸੀਗਾ ਕਿ ਬੱਚਾ ਦੇ ਵਿੱਚ ਕੰਫੀਡੈਂਸ ਨੂੰ ਵਧਾਇਆ ਜਾਏ ਐਂਡ ਬੱਚਿਆਂ ਨੂੰ ਕੁੜੀਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਜਾਏ ਤੇ ਉਹਨਾਂ ਨੂੰ ਦੱਸਿਆ ਜਾਏ ਕਿ ਪੰਜਾਬੀ ਕਲਚਰ ਕੀ ਹੈ ਮੈਨੂੰ ਕਿੰਨੇ ਕਿ ਬੱਚਿਆਂ ਨੇ ਇੱਥੇ ਭਾਗ ਲਿਆ ਤੇ ਬੱਚਿਆਂ ਦਾ ਕੌਨਫिडੈਂਸ ਜਿਹੜਾ ਉਹ ਕਿੰਨਾ ਜ਼ਿਆਦਾ ਹਾਈ ਹੋਇਆ ਅ ਇੱਥੇ ਅ ਅੱਜ ਵੱਖ-ਵੱਖ ਗੁਦਾਸਪੁਰ ਦੇ ਸਕੂਲਾਂ ਤੋਂ ਬੱਚੇ ਆਏ ਸੀ ਗੁਰ ਹਰਕਿਸ਼ਰ ਇੰਟਰਨੈਸ਼ਨਲ ਸਕੂਲ ਤੋਂ ਕਾਫੀ ਸਟੂਡੈਂਟ ਆਏ ਹੋਏ ਆ ਯੂਰੋ ਕਿਡਸ ਤੋਂ ਕਾਫੀ ਬੱਚੇ ਆਏ ਹਨ ਹੋਰ ਵੀ ਸਕੂਲਾਂ ਤੋਂ ਕਾਫੀ ਬੱਚੇ ਆਨੇ ਇੱਥੇ ਆ ਕੇ ਪਾਰਟਿਸਪੇਟ ਕੀਤਾ ਐਨੇ ਬਾਕੀ ਸਕੂਲਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਹਾਨੂੰ ਹੀ ਆਪਣੇ ਬੱਚੇ ਆਪਣੇ ਸਕੂਲਾਂ ਦੇ ਗਰਲਸ ਨੂੰ ਕੁਝ ਇਹੋ ਜਿਹਾ ਕਲਚਰ ਫੈਸਟੀਵਲ ਵਿੱਚ ਜਿਹੜਾ ਵਾ ਜ਼ਰੂਰ ਪਾਰਟਿਸਪੇਟ ਕਰਵਾਉਣਾ ਚਾਹੀਦਾ ਆ ਐਂਡ ਇਹਦਾ ਜਿਹੜਾ ਫੰ ਜਿਸ ਨਾਲ ਜਿਹਦੇ ਵਿੱਚ ਆਪਾਂ ਫਸ ਸੈਕਿੰਡ ਥਰਡ ਪ੍ਰਾਈਜ਼ ਪ੍ਰਾਈਜ਼ ਮਨੀ ਰੱਖੀ ਹੋਈ ਆ ਜਿਹਦੇ ਨਾਲ ਬੱਚੇ ਨੂੰ ਇੱਕ ਕਾਨਫੀਡੈਂਸ ਜਿੱਦਾਂ ਬੱਚੇ ਦਾ ਕਾਨਫੀਡੈਂਸ ਹੋ ਜਾਊਗਾ ਕਾਫੀ ਜ਼ਿਆਦਾ ਬੂਸਟ ਹੋਏਗਾ ਮੈਨੂੰ ਇਸ ਤਰ੍ਹਾਂ ਦੇ ਕੋ ਮੇਂ ਨਹੀਂ ਹੈ ਕਿ ਲੜਕੀਆਂ ਨੂੰ ਅਗਰ ਉਹਨਾਂ ਦੇ ਪੇਰੈਂਟਸ ਅੱਜ ਦੇ ਟਾਈਮ ਦੇ ਵਿੱਚ ਘਰੋਂ ਬਾਹਰ ਭੇਜ ਰਿਹਾ ਜਿਦਾ ਤੁਸੀਂ ਕਹਿਆ ਕਿ ਪੁਰਾਣੇ ਲੋਕਾਂ ਦੀ ਸੋਚ ਸੀਗੀ ਕਿ ਕੁੜੀਆਂ ਸਿਰਫ ਘਰ ਦੇ ਵਿੱਚ ਹੀ ਬੈਠਣ ਅੱਜ ਕੱਲ੍ਹ ਉਹਦਾ ਤਾਂ ਕੁਝ ਨਹੀਂ ਹੈ ਲੜਕੀਆਂ ਹਰ ਫੀਲਡ ਦੇ ਵਿੱਚ ਅੱਗੇ ਵਧ ਰਹੀਆਂ ਨੇ ਲੜਕੀਆਂ ਅੱਜ ਸਪੇਸ ਤੱਕ ਪਹੁੰਚ ਚੁੱਕੀਆਂ ਨੇ ਐਂਡ ਮੈਂ ਇਹੀ ਕਹਿਣਾ ਚਾਹਾਂਗੀ ਲੜਕੀਆਂ ਨੂੰ ਵੀ ਕਿ ਆਪਣੀ ਪੜ੍ਹਾਈ ਵੱਲ ਫੋਕਸ ਕਰੋ ਐਂਡ ਆਪਣੇ ਪੇਰੈਂਟਸ ਦਾ ਮਾਨ ਸਨਮਾਨ ਜਿਹੜਾ ਹੋਰ ਵਧਾਓ ਐਂਡ ਇਹੋ ਜਿਹੀ ਕਲਚਰ ਫੈਸਟ ਨਾਲ ਵੀ ਜੁੜੇ ਰਹੋ ਤਾਂ ਕਿ ਤੁਸੀਂ ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜੇ ਰਹਿ ਸਕੋ ਚਾਹੋਗੇ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ ਨੂੰ ਜਿਵੇਂ ਤੁਹਾਡੀ ਆਈਟੀ ਕੰਪਨੀ ਹੈਗੀ ਮੈਂ ਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਜ਼ਰੂਰ ਆਪਣੇ ਸਪੋਰਟ ਕਰੋ ਕਈ ਵਾਰੀ ਪੇਰੈਂਟਸ ਆਪਣੇ ਬੱਚਾ ਨੂੰ ਸਪੋਰਟ ਨਹੀਂ ਕਰਦੇ ਤੇ ਮੈਂ ਉਹੀ ਕਹਿਣਾ ਚਾਹਾਂਗੀ ਕਿ ਪੇਰੈਂਟਸ ਨੂੰ ਆਪਣੇ ਬੱਚਾ ਨੂੰ ਜ਼ਰੂਰ ਅੱਗੇ ਵਧਾਉਣਾ ਚਾਹੀਦਾ ਹੈ ਅਜੋਜ ਕਲਚਰ ਫੈਸਟੀਵ ਵਿੱਚ ਵੀ ਲੈਣਾ ਚਾਹੀਦਾ ਐਂਡ ਉਹਦੇ ਨਾਲ ਨਾਲ ਬੱਚਿਆਂ ਨੂੰ ਸਟੱਡੀ 'ਤੇ ਫੋਕਸ ਵੀ ਰੱਖਣਾ ਚਾਹੀਦਾ ਐਂਡ ਅਗਰ ਤੁਸੀਂ ਕੋਈ ਵੀ ਆਈਟੀ ਰਿਲੇਟਿਡ ਕੋਰਸ ਕਰਨਾ ਚਾਹੁੰਦੇ ਹੋ ਤਾਨੂੰ ਗੁਰਦਾਸਪੁਰ ਤੋਂ ਬਾਹਰ ਜਾਣ ਦੀ ਜਰੂਰਤ ਨਹੀਂ ਹੈ ਸੀਵੀ ਇਨਫੋਟੈਕ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਬੈਠ ਕੇ ਹੀ ਬਾਹਰ ਤੋਂ ਵਧੀਆ ਜਿਹੜੀ ਪੜ੍ਹਾਈ ਹੋ ਕਰਵਾ ਦੇ ਆਪਾਂ ਬੱਚਿਆਂ ਨੂੰ ਪੂਰੀ ਪ੍ਰੈਕਟੀਕਲ ਟ੍ਰੇਨਿੰਗ ਦਿੰਨੇ ਆ ਐਂਡ ਸਾਡੇ ਕੋਲ ਹਰ ਐਡਵਾਂਸ ਕੋਰਸ ਇੱਥੇ ਅਵੇਲੇਬਲ ਹੈ ਅਗਰ ਤੁਸੀਂ ਵੀ ਆਪਣੀ ਕੈਰੀਅਰ ਦੇ ਵਿੱਚ ਆਈਟੀ ਨਾਇਨ ਚੂਸ ਕਰਨਾ ਚਾਹੁੰਦੇ ਹੋ ਤੁਸੀਂ ਸਾਡੇ ਕੋਲ ਇੱਥੇ ਵਿਜ਼ਿਟ ਕਰ ਸਕਦੇ ਹੋ ਆਪਾਂ ਬੱਚਿਆਂ ਨੂੰ ਪ੍ਰੋਪਰ ਫ੍ਰੀ ਕਾਉਂਸਲਿੰਗ ਪ੍ਰੋਵਾਈਡ ਕਰਾਨੇ ਹ ਜਿਦੇ ਵਿੱਚ ਬੱਚਾ ਨੂੰ ਪੂਰਾ ਕੈਰੀਅਰ ਗਾਈਡੈਂਸ ਦਿੱਤਾ ਜਾਂਦਾ ਹੈ ਕਿ ਉਹ ਕਿਹੜਾ ਕੋਰਸ ਕਰਨਗੇ ਯੋ ਕਿਹੜਾ ਕੈਰੀਅਰ ਪਾਥ ਚੂਜ਼ ਕਰਨਗੇ ਤੇ ਉਹਨਾਂ ਦੇ ਅੱਗੇ ਜਾ ਕੇ ਉਹਦੇ ਦੀ ਕੀ ਬੈਨੀਫਿਟ ਹੋਣਗੇ ਐਂਡ ਉਹਦੇ ਨਾਲ ਨਾਲ ਆਪਾਂ ਜਿੱਦਾਂ ਤੁਸੀਂ ਦੇਖਿਆ ਕਿ ਆਪਾਂ ਬੱਚਿਆਂ ਨੂੰ ਇਹੋ ਜਿਹੇ ਫੈਸਟੇਵਿਟ ਆ ਦੇ ਆਫਿਸ ਵਿੱਚ ਇਹੋ ਜਿਹੇ ਕਲਚਰ ਫੈਸਟ ਵੀ ਹੁੰਦੇ ਰਹਿੰਦੇ ਆ ਤਾਂ ਕਿ ਬੱਚੇ ਪੜਾਈ ਦੇ ਨਾਲ ਨਾਲ ਜਿਹੜਾ ਵਾ ਇਹੋ ਜਿਹੇ ਚੀਜ਼ਾਂ ਦੇ ਨਾਲ ਵੀ ਜੁੜੇ ਰਹਿਣ ਸਸਿਕਾਲ ਜੀ ਮੈਂ ਕੁਲਜਿੰਦਰ ਕੌਰ ਪ੍ਰਿੰਸੀਪਲ ਸੈਂਟ ਸੋਲਜਰ ਡੁਆਇਨ ਪਬਲਿਕ ਸਕੂਲ ਗੁਰਦਾਸਪੁਰ ਬਤਵਾਲਾ ਰੋਡ ਅੱਜ ਸੀਬੀਏ ਇਨਫੋਟੈਕ ਨੇ ਬਹੁਤ ਵਧੀਆ ਉਪਰਾਲਾ ਕੀਤਾ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦਾ ਕਿਉਂਕਿ ਜਿੱਥੇ ਅੱਜ ਇੰਸਟਾਗ੍ਰam ਬਲੌਗਸ ਯੂਟਿਊਬ ਦਾ ਦੌਰ ਚੱਲ ਰਿਹਾ ਹੈ ਉਥੇ ਸੀਬੀਏ ਇਨਫੋਟੈਕ ਨੇ ਮਿਸ ਗੁਰਦਾਸਪੁਰ ਮੇਲਾ ਤੀਆਂ ਦਾ ਜੋ ਕਿ ਮੇਲਾ ਤੀਆਂ ਦਾ ਤੇ ਤੀਆਂ ਵਜੋਂ ਵੀ ਜਾਣਿਆ ਜਾਂਦਾ ਹੈ ਉਸ ਨੂੰ ਇੱਕ ਬੜਾ ਸੋਨਾ ਤੇ ਨਵਾਂ ਉਪਰਾਲਾ ਦੇ ਕੇ ਆਪਣੇ ਕੰਪਿਊਟਰ ਸੈਂਟਰ 'ਚ ਸੈਲੀਬ੍ਰੇਟ ਕਰਨ ਦਾ ਜੋ ਬੱਚਿਆਂ ਨੂੰ ਨਵੀਂ ਸੇਧ ਦੇਣ ਦਾ ਉਪਰਾਲਾ ਕੀਤਾ ਉਹਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ ਇਸ ਤਰ੍ਹਾਂ ਦੇ ਉਪਰਾਲੇ ਜੋ ਸਾਡਾ ਅੱਜ ਦਾ ਯੁੱਗ ਚੱਲ ਰਿਹਾ ਹੈ ਇਹਦੇ ਵਿੱਚ ਹੋਣੇ ਚਾਹੀਦੇ ਨੇ ਕਿਉਂਕਿ ਸਾਡੀ ਨਵੀਂ ਜਨਰੇਸ਼ਨ ਇਨ ਇਨ੍ਹਾਂ ਚੀਜ਼ਾਂ ਨਾਲ ਟੁੱਟਦੀ ਜਾ ਰਹੀ ਹੈ ਔਰ ਇਨ੍ਹਾਂ ਚੀਜ਼ਾਂ ਨਾਲ ਟੁੱਟਣ ਦਾ ਕਾਰਨ ਇਹ ਹੈ ਕਿ ਅਸੀਂ ਇੱਕ ਵਿਜ਼ਿਟਿੰਗ ਸਪots ਬਣਾ ਰਹੇ ਹਾਂ ਇਨ੍ਹਾਂ ਚੀਜ਼ਾਂ ਨੂੰ ਆਪਣੇ ਬੱਚਿਆਂ ਨੂੰ ਇੰਟਰੋਡਿਊਸ ਕਰਵਾਉਣ ਲਈ ਕਿ ਅਸੀਂ ਤੁਹਾਨੂੰ ਉਸ ਜਗ੍ਹਾ ਲੈ ਕੇ ਜਾ ਰਹੇ ਹਾਂ ਬੱਚੇ ਉੱਥੇ ਤੁਹਾਨੂੰ ਪੰਜਾਬੀ ਵਿਸਾ ਦੇਖਣ ਨੂੰ ਮਿਲੇਗਾ ਔਰ ਸੀਬੀਏ ਇਨਫੋਟੈਕ ਤੁਹਾਡੇ ਆਪਣੀ ਪਹੁੰਚ ਦੇ ਗੁਰਦਾਸ ਦੇ ਗੁਰਦਾਸਪੁਰ ਦੇ ਵਿੱਚ ਇੱਕ ਈਵਨ ਇਕ ਤਾਂ ਉਹਨਾਂ ਨੇ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਜਿੱਦੇ ਵਿੱਚ ਬੱਚਿਆਂ ਦਾ ਜਿਹੜਾ ਕੰਫੀਡੈਂਸ ਲੈਵਲ ਹੈ ਉਹਨੂੰ ਬੂਸਟ ਅਪ ਕੀਤਾ ਜਾ ਰਿਹਾ ਹੈ ਈਵਨ ਮਿਸ ਗੁਰਦਾਸਪੁਰ ਚੂਜ਼ ਕੀਤੀ ਜਾ ਰਹੀ ਹੈ ਬਹੁਤ ਸੋਨਾ ਉਪਰਾਲਾ ਸੀਗਾ ਬਹੁਤ ਵਧੀਆ ਤਰੀਕੇ ਨਾਲ ਵੈਲ ਮੈਨੇਜਮੈਂਟ ਮੈਸੀਬੀਅਨ ਫੋਟੈਕਨ ਚੇਅਰਮੈਨ ਮੈਨੇਜਰ ਮੈਡਮ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਨੀ ਆ ਕਿ ਉਹਨਾਂ ਨੇ ਆਪਣੇ ਇੱਕ ਟੈਕਨੋਲੋਜੀ ਦੇ ਯੁੱਗ 'ਚ ਜਦੋਂ ਕਿ ਉਹਨਾਂ ਦਾ ਸਬੰਧ ਟੈਕਨੋਲੋਜੀ ਨਾਲ ਹੈ ਮਲਟੀਮੀਡੀਆ ਨਾਲ ਹੈ ਗਲੋਬਲਾਈਜੇਸ਼ਨ ਨਾਲ ਹੈ ਪਰ ਉਹ ਖਿੱਚ ਕੇ ਲੈ ਕੇ ਆ ਰਹੇ ਨੇ ਸਾਡੇ ਪੰਜਾਬੀ ਸੱਭਿਆਚਾਰ ਨੂੰ ਜਿੰਨੂੰ ਕਰਨ ਲਈ ਗੱਟਸ ਚਾਹੀਦੇ ਨੇ ਰੀਅਲੀ ਅਪਰੀਸ਼ੀਏਟ ਸਰ ਔਰ ਹਮੇਸ਼ਾ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ ਜਿੱਥੇ ਸਾਡੇ ਸਾਥ ਦੀ ਜਰੂਰਤ ਆ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਥੈਂਕ ਯੂ ਐਂਡ ਸਤਿ ਸ੍ਰੀ ਅਕਾਲ ਬੰਸਗੀ ਜੀ ਅੱਜ ਸੀਬੀ ਇਨਫੋਟੈਕ ਗੁਰਦਾਸਪੁਰ ਇੰਸਟੀਚਿਊਟ ਤੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਆ ਜੋ ਕਿ ਇਸ ਮਹੀਨੇ ਦੇ ਵਿੱਚ ਇੱਕ ਸਾਡਾ ਕਲਚਰਲ ਇਵੈਂਟ ਹੈ ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਿਬੀ ਇਨਫੋਟੈਕ ਇੱਕ ਐਸਾ ਇੰਸਟੀਚਿਊਸ਼ਨ ਹੈ ਜੋ ਸਕਿੱਲ ਡਿਵੈਲਪਮੈਂਟ ઓર ટેકਨੋਲੋਜੀ AI ਦੇ ਨਾਲ ਨਾਲ ਬੇਸਿਕ ਜੋ ਸਾਡਾ ਕਲਚਰ ਹੈ ਉਹਦੇ ਬਾਰੇ ਵੀ ਬੱਚਿਆਂ ਨੂੰ ਗਾਈਡ ਕਰ ਰਿਹਾ ਉਹਦੇ ਨਾਲ ਜੋੜ ਕੇ ਰੱਖ ਰਿਹਾ ਯੂਥ ਨੂੰ ਤਾਂ ਇਹ ਬੜੀ ਮਾਣ ਵਾਲੀ ਗੱਲ ਹੈ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਇਵੈਂਟ ਦਾ ਇਸ ਫੰਕਸ਼ਨ ਦਾ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੇ ਮੈਂ ਅੱਗੇ ਵੀ ਐਪਰੀਸ਼ੀਏਟ ਕਰਦੀ ਆ ਅੱਗੇ ਵੀ ਤੁਹਾਨੂੰ ਗਾਈਡ ਕਰਦੀ ਹਾਂ ਕਿ ਤੁਸੀਂ ਜ਼ਰੂਰ ਇਹ ਜਿਹੜੇ ਇਵੈਂਟਸ ਆ ਇਹ ਪ੍ਰੋਗਰਾਮਸ ਆ ਜਾਰੀ ਰੱਖੋ। ਜਿੰਨਾਂ ਕਿਹੜੀ ਲੇਡੀ ਤੋਂ ਪ੍ਰਭਾਵਿਤ ਹੋਏ ਕਿ ਇਹਨਾਂ ਤੋਂ ਪ੍ਰਭਾਵਿਤ ਹੋਏ ਜਾਂ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ। ਮੈਂ ਤਾਂ ਆਪਣੀ ਲਾਈਫ ਵਿੱਚ ਰੋਲ ਮਾਡਲ ਆਪਣੀ ਮਦਰ ਨੂੰ ਹੀ ਮੰਨਦੀ ਹਾਂ। ਮੈਂ ਉਹਨਾਂ ਤੋਂ ਹੀ ਇਨਫਲੂਐਂਸ ਦਾ। ਕਿ ਮੈਂ ਉਹਨਾਂ ਨੂੰ ਹੀ ਆਪਣਾ ਰੋਲ ਮਾਡਲ ਮੰਨਦੀ ਹਾਂ। ਇਹ ਮਦੇਵਦਾ ਲਿਖੀ ਸੁਲੇਮਾਨੇ ਨਾਮ ਹੈ। ਮੈਂ ਤਿਆਂ ਨੂੰ ਇਹ ਮੈਸੇਜ ਦਿੰਦੀ ਆ ਕਿ ਤੁਸੀਂ ਆਪਣੀ এডਿਕੇਸ਼ਨ ਨੂੰ ਆਪਣੀ ਪੜ੍ਹਾਈ ਨੂੰ ਬਿਲਕੁਲ ਆਪਣੇ ਬੜੇ ਫੋਕਸਡ ਰਹਿ ਕੇ ਕਰਨਾ ਹੈ ਔਰ ਅੱਗੇ ਫਿਊਚਰ ਦੇ ਬਾਰੇ ਆਪਣੇ ਜੋ ਵੀ ਡਿਸੀਜਨਸ ਆ ਆਪਣੇ ਪੇਰੈਂਟਸ ਦੇ ਨਾਲ ਡਿਸਕਸ ਕਰਕੇ ਲੈਣੇ ਆ ਤਾਂ ਮੈਂ ਆਪਣੇ ਬਿਲਕੁਲ ਆਪਣੇ ਪੇਰੈਂਟਸ ਦੇ ਤੁਸੀਂ ਗਾਈਡੈਂਸ ਦੇ ਅੰਦਰ ਹੀ ਰਹਿਣਾ ਹੈ ਔਰ ਕਦੀ ਵੀ ਬਾਹਰ ਦੀ ਕਿਸੇ ਵੀ ਐਸੀ ਐਕਟੀਵਿਟੀ ਤੋਂ ਇਨਫਲੂਐਂਸ ਨਹੀਂ ਹੋਣਾ ਜਿਹਦੇ ਨਾਲ ਤੁਹਾਡਾ ਜਿਹੜਾ ਸੋਸਾਇਟੀ ਦੇ ਵਿੱਚ ਉਹ ਡਾਊਨ ਜਾਏ ਤੁਹਾਡਾ ਜਿਹੜਾ ਰਿਕਾਰਡ ਹੈ ਸੋ ਪਲੀਜ਼ ਆਪਣੇ ਨੈਕਸਟ ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਤੁਸੀਂ ਫਰਦਰ ਜਿਹੜਾ ਆਪਣਾ ਜੋਬ ਹਾਂਜੀ ਕਰੋ এডਿਕੇਸ਼ਨ ਲੋ ਤੇ ਆਪਣੇ ਕਲਚਰ ਨਾਲ ਜੁੜੇ ਰਹੋ ਥੈਂਕ ਯੂ ਸੋ ਮਚ